ਦੌੜ ਨਹੀਂ ਸੀ, ਐਡੀ ਲੋੜ ਨਹੀਂ ਸੀ, ਕੋਈ ਰੈਟ ਰੇਸ ਨਹੀਂ ਸੀ, ਹੈ ਨਾ ਜੀ।
ਹੂੰ।
ਤੇ ਉਦੋਂ ਸ਼ਾਇਦ ਜ਼ਿੰਦਗੀ ਸੌਖੀ ਵੀ ਲੱਗਦੀ ਸੀ। ਤੇ ਹੁਣ ਕਿਤੇ ਨਾ ਕਿਤੇ ਚਲੋ ਕੰਪੀਟੀਸ਼ਨ ਵਧਿਆ, ਪੋਪੂਲੇਸ਼ਨ ਵਧੀ ਆ, ਉਹ ਚੀਜ਼ਾਂ ਆ ਗਈਆਂ, ਬਟ ਕਿਸੇ ਵੇਲੇ ਲੱਗਦਾ ਵੀ ਆਪਾਂ ਲੋੜ ਤੋਂ ਵੱਧ ਵੀ ਕਈ ਪ੍ਰੈਸ਼ਰ ਬਣਾ ਲਿਆ ਜਿਹਨਾਂ ਬਿਨਾਂ ਸਰ ਸਕਦਾ, ਹੈ ਨਾ ਜੀ।
ਜੀ।
ਵੀ ਉਹਨੂੰ ਇੰਨਾ ਨਾ ਲਓ ਯਾਰ ਵੀ ਆ ਯਾਰ ਆਹ ਇਸ ਤਰ੍ਹਾਂ ਕਿੱਦਾਂ ਕਰੀ ਜਾਂਦੇ ਆ। ਠੀਕ ਆ, ਜ਼ਰੂਰੀ ਸੋਚਣਾ ਜ਼ਰੂਰੀ ਆ ਅੱਗੇ ਵਧਣ ਲਈ, ਹੈ ਨਾ, ਬਟ ਉਹਨੂੰ ਨਾ ਵੀ ਉਹਨੂੰ ਜ਼ਿੰਦਗੀ ਮੌਤ ਦਾ ਸਵਾਲ ਬਣਾ ਲਓ, ਹੈ ਨਾ ਜੀ।
ਬਿਲਕੁਲ।
ਉਹ ਪਰੇਸ਼ਾਨੀ ਹੁੰਦੀ ਫਿਰ, ਬੜਾ ਦੁੱਖ ਹੁੰਦਾ ਜਦੋਂ ਇਸ ਤਰ੍ਹਾਂ ਦੇ ਕੋਈ ਇੰਸੀਡੈਂਟ ਹੁੰਦੇ ਹਨ, ਬੁਰਾ ਲੱਗਦਾ।
ਬਿਲਕੁਲ। ਵੀਰੇ, ਤੁਸੀਂ ਪਹਿਲੀ ਸ਼ਾਇਰੀ ਕਿਹੜੀ ਲਿਖੀ ਸੀ? ਮੈਂ ਪੁੱਛਣਾ ਚਾਹੁੰਦਾ, ਸਵਾਲ ਅਸਲ 'ਚ ਮੇਰਾ ਇਹ ਸੀਗਾ ਕਿ ਇਸ ਹੀਰੇ ਦਾ ਜੌਹਰੀ ਕੌਣ ਹੈ, ਪਛਾਣ ਕਿਹਨੇ ਕੀਤੀ?
ਜੀ ਅਸੀਂ ਨਾ ਪੜ੍ਹਦੇ ਹੁੰਦੇ ਸੀਗੇ ਕਾਲਜ ਡੀ ਏ ਵੀ ਹੁਸ਼ਿਆਰਪੁਰ ਨਾ, ਮੈਂ ਗੌਰਮੈਂਟ ਕਾਲਜ ਡੀ ਏ ਵੀ ਕਾਲਜ, ਮੈਂ ਸਪੋਰਟਸ ਫੁੱਟਬਾਲ ਖੇਡਦਾ ਸੀਗਾ।
ਹੂੰ।
ਸਾਡੇ ਇਲਾਕੇ 'ਚ ਫੁੱਟਬਾਲ ਦਾ ਬੜਾ ਕਰੇਜ਼ ਆ। ਤੇ ਅਸੀਂ ਹੋਸਟਲ 'ਚ ਰਹਿੰਦੇ ਹੁੰਦੇ, ਸਭ ਕੁਝ ਫ੍ਰੀ ਹੁੰਦਾ ਸੀ, ਖਾਣਾ ਪੀਣਾ ਫੀਸਾਂ ਸਭ ਕੁਝ ਫ੍ਰੀ, ਹੈ ਨਾ ਜੀ। ਤੇ ਮੁਫਤ ਖੋਰੇ ਸੀ ਜਿੱਦਾਂ ਸੀ, ਜਿਹੜੇ ਅੱਜ ਤੱਕ ਵੀ ਮੁਫਤ ਖੋਰੇ ਆ, ਹੈ ਨਾ ਜੀ। ਤੇ ਉਦੋਂ ਹੁੰਦਾ ਸੀਗਾ ਫੁੱਟਬਾਲ ਦੇ ਪਲੇਅਰ ਹੁੰਦੇ ਸਾਡੇ ਨਾਲ, ਪੰਜਾਬ ਪੁਲਿਸ ਹੁਸ਼ਿਆਰਪੁਰ ਦੀ ਟੀਮ ਹੁੰਦੀ ਸੀ।